ਚੰਦਾ ਆਸ਼ ਕੌਣ?
ਲੱਭ ਲੱਭ ਸੁੱਖਾ ਜੀ ਦੱਸਦਾ ਨਹੀਂ ਜੀ, ਉਹ ਭਾਲ ਕਰਦਾ ਬੱਚੋ ਆ ਥੋੜੇ ਚੇਲਾ ਹੀ ਤੁਹਾਡਾ ਜੀ ਉਹ।
ਚਲੋ, ਆਸ਼ਕਾਂ ਦਾ ਏ ਵੈਰੀ ਮੁੱਢ ਤੋਂ ਚੰਦਰਾ ਜੱਗ ਕੁੜੇ ਨੀ, ਹਾਏ ਦੋ ਦਿਨ ਮਿਲਿਆ ਤਾਈਂ ਜਿਹੜਾ ਕਰੇ ਅਲੱਗ ਕੁੜੇ ਨੀ। ਚਾ ਦਿਲ ਦੇ ਦਿਲ ਵਿੱਚ ਰਹਿ ਜਾਂਦੇ, ਦਿਲ ਦੇ ਦਿਲ ਵਿੱਚ ਰਹਿ ਜਾਂਦੇ ਤੇਰੇ ਜਿਹੀ ਹਜ਼ਾਰਾਂ ਦੇ। ਸੁਰਖ ਬੁੱਲਾਂ ਤੇ ਚੁੱਪ ਜੀ ਫੱਬਦੀ ਨਹੀਂ ਮਟਿਆਰਾਂ ਦੇ। ਉਹ ਕਹਿੰਦੀ ਹੈ ਫਿਰ, ਉਹ ਸੀ ਜਮਾ ਗਰੀਬ ਤੇ ਮੈਂ ਸੀ ਕੁੜੀ ਅਮੀਰਾਂ ਦੀ, ਮੋਹ ਜਿਹਾ ਚੰਦਰਾ ਪੈ ਗਿਆ ਗੱਲ ਤਾਂ ਸੀ ਤਕਦੀਰਾਂ ਦੀ। ਅੱਥਰੂ ਕੋਈ ਨਾ ਉਹਦੇ ਬਿਨ ਪੂੰਝੇ ਮੈਂ ਕੱਲੀ ਭੁੱਬਾਂ ਮਾਰਦੀ ਆਂ। ਕਿਉਂ ਸੋਹਣਿਆ ਯਾਦ ਕਰਾਉਨੇ ਯਾਦਾਂ ਵਿਛੜੇ ਪਿਆਰ ਦੀਆਂ। ਉਹ ਤੇਰੀ ਕੀਤੀ ਹੋਈ ਤਪੱਸਿਆ ਨੂੰ ਰੱਬ ਕਰੂ ਪ੍ਰਵਾਨ ਕੁੜੇ ਨੀ। ਝੋਲੀ ਅੱਡ ਦੁਆ ਕਰਦਾ ਅਮਰੀਕ ਤੂਫ਼ਾਨ ਕੁੜੇ ਨੀ। ਹੋ ਰੱਬਾ ਪੈਣ ਨਾ ਕਦੇ ਵਿਛੋੜੇ ਓ ਰਾਂਝੇ ਵਰਗਿਆਂ ਯਾਰਾਂ ਦੇ। ਸੁਰਖ ਬੁੱਲਾਂ ਤੇ ਚੁੱਪ ਜੀ ਫੱਬਦੀ ਨਹੀਂ ਮਟਿਆਰਾਂ ਦੇ। ਕਹਿੰਦੀ ਮਾਪਿਆਂ ਨੇ ਲੁੱਟ ਲਈਆਂ ਮੇਰੇ ਦਿਲ ਦੀਆਂ ਸੱਧਰਾਂ ਵੇ, ਸੀਸ ਮਹਿਲ ਦੇ ਵਾਂਗੂ ਮੈਨੂੰ ਜਾਪਣ ਕਬਰਾਂ ਵੇ। ਜ਼ੁਲਫਾਂ ਨਾਲ ਉਹਦੀ ਮੜ੍ਹੀ ਨੂੰ ਮੈਂ ਸੁਬ੍ਹਾ ਸ਼ਾਮ ਸਵਾਰਦੀ ਆਂ। ਕਿਉਂ ਸੋਹਣਿਆ ਯਾਦ ਕਰਾਉਣਾ ਵੇ ਯਾਦਾਂ ਵਿਛੜੇ ਪਿਆਰ ਦੀਆਂ। ਮੈਥੋਂ।